ਕਿਸਾਨ ਜਥੇਬੰਦੀਆਂ ਨੂੰ ਤਾਂ ਪਹਿਲੇ ਹੀ ਹੁਣ ਲੋਕ ਬਹੁਤ ਕਹਿਣ ਲੱਗੇ, ਸਰਕਾਰਾਂ ਹੀ ਕਹਿਣ ਲੱਗ ਗਈਆਂ ਜੀ ਵੀ ਹਰੇਕ ਕੰਮ 'ਚ ਵੜ ਜਾਂਦੇ ਭਾਈ, ਤੁਹਾਡਾ ਮਤਲਬ ਹੀ ਨਹੀਂ ਹੁੰਦਾ। ਆ ਪੋਲਿਊਸ਼ਨ ਦਾ ਤੁਸੀਂ ਕਹਿ ਰਹੇ ਹੋ ਵੀ ਇੱਕ ਮਿੱਲ ਲੱਗ ਰਹੀ ਹੈ, ਇਹਦੇ ਵਿੱਚ ਤੁਸੀਂ ਕਿਉਂ ਆਏ ਤੇ ਕਿੰਨੀ ਇਹ ਖਤਰਨਾਕ ਹੋ ਸਕਦੀ?
ਜੋ ਇਹਨਾਂ ਨੇ ਬੈਕ ਦੇ ਵਿੱਚ ਸੈਲੇ ਖੁਰਦ ਨੇ ਜਾਂ ਇਹਨਾਂ ਕਾਲੇ ਅੰਬ ਦੇ ਵਿੱਚ ਹੋਰ ਕੈਮੀਕਲ ਫੈਕਟਰੀਆਂ ਜਿੰਨੀਆਂ ਵੀ ਹੈਗੀਆਂ, ਇਹਨਾਂ ਨੇ ਬਾਈ ਜੀ ਧੱਜੀਆਂ ਉਡਾਤੀਆਂ।
ਇੱਕ ਪਾਸੇ ਤਾਂ ਸਰਕਾਰ ਹਰੇਕ ਚੀਜ਼ ਨੂੰ ਡਿਜੀਟਲਾਈਜ਼ ਕਰਕੇ ਪੇਪਰ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਦੂਜੇ ਪਾਸੇ ਪੇਪਰ ਮਿਲ ਲਵਾ ਰਹੀ ਹੈ, ਲੋਕਾਂ ਨੂੰ ਮਰਵਾ ਰਹੀ ਹੈ, ਵਾਤਾਵਰਨ ਦਾ ਨੁਕਸਾਨ ਕਰ ਰਹੀ ਹੈ।
ਉੱਥੇ ਜਾ ਕੇ ਦੇਖੀਏ, ਜੋ ਸਾਡਾ ਉੱਥੇ ਵੀਡੀਓ ਆਈਆਂ ਨੇ, ਅਸੀਂ ਏਰੀਏ 'ਚ ਮਿਲੇ ਆ, ਉੱਥੇ ਦੀ ਆਉਣ ਵਾਲੀ ਜਨਰੇਸ਼ਨ ਆ ਜਿਹੜੀ, ਉਹ ਵਿਚਾਰੇ ਗੂੰਗੇ ਬੋਲੇ ਬੱਚੇ ਪੈਦਾ ਹੋ ਰਹੇ ਨੇ, ਅੰਨੇ ਬੱਚੇ ਪੈਦਾ ਹੋ ਰਹੇ ਨੇ, ਕੈਂਸਰ ਦਾ ਕੋਈ ਅੰਤ ਨਹੀਂ।
ਮਾਲਵੇ ਖੇਤਰ ਚੋਂ ਵੱਡੀਆਂ ਵੱਡੀਆਂ ਟ੍ਰੇਨਾਂ ਭਰ ਕੇ ਜਿਹੜੀਆਂ ਕੈਂਸਰ ਦੇ ਮਰੀਜ਼ਾਂ ਦੀਆਂ ਰਾਜਸਥਾਨ ਨੂੰ ਜਾ ਰਹੀਆਂ।
ਹੁਣ ਇਹ ਕਾਗਜ਼ ਦੀ ਫੈਕਟਰੀ ਨਹੀਂ ਹੈ, ਇਹ ਕੈਂਸਰ ਦੀ ਫੈਕਟਰੀ ਆ।
ਇੰਡਸਟਰੀ ਦਾ ਇਹ ਨਹੀਂ ਹੈ ਕਿ ਕਿਸਾਨ ਇਸ ਇੰਡਸਟਰੀ ਦੀ ਇੰਡਸਟਰੀ ਦੇ ਵਿਰੋਧੀ ਹੈ। ਕਿਸਾਨ ਚਾਹੁੰਦੇ ਨੇ ਕਿ ਜਿਹੜੀ ਇੰਡਸਟਰੀ ਆਣੀ ਚਾਹੀਦੀ ਹੈ ਉਹ ਕੁਦਰਤ ਪੱਖੀ ਤੇ ਕਿਸਾਨ ਪੱਖੀ ਹੋਣੀ ਚਾਹੀਦੀ ਹੈ, ਨਾ ਕਿ ਕਾਰਪੋਰੇਟ ਪੱਖੀ।
ਮੈਂ ਆਪ ਇਸ ਨੂੰ ਹੰਢਾ ਚੁੱਕਿਆ। ਮੇਰੀ ਮਿਸਿਸ ਕੈਂਸਰ ਦੇ ਨਾਲ ਗਈ ਆ। ਨਾ ਮੇਰੇ ਕੋਲ ਮੇਰਾ ਪੈਸਾ ਰਿਹਾ, ਨਾ ਮੇਰੇ ਕੋਲ ਮੇਰਾ ਜੀ ਰਿਹਾ।
ਤੇ ਤੀਜੀ ਪਰਤ ਤੋਂ ਆਪਾਂ ਪਾਣੀ ਕੱਢ ਰਹੇ ਹਾਂ ਤੇ ਚੌਥੀ ਪਰਤ ਦੇ ਵਿੱਚ ਜਿਹੜਾ ਪਾਣੀ ਹੈ ਉਹ ਨਾ ਪੀਣ ਯੋਗ ਹੈ, ਨਾ ਉਹ ਪਸ਼ੂਆਂ ਨੂੰ ਪਿਲਾਉਣ ਯੋਗ ਹੈ ਤੇ ਨਾ ਹੀ ਫਸਲ ਨੂੰ ਲਾਉਣ ਯੋਗ ਹੈ।
ਉਹਦਾ ਤਾਂ ਸਰਕਾਰਾਂ ਨੂੰ ਬਹੁਤ ਫਿਕਰ ਹੈ ਜੀ। ਹੁਣ ਮਾਨ ਸਾਹਿਬ ਨੇ ਕਿਹਾ ਵੀ ਸਾਡੀ ਸਰਕਾਰ 'ਚ ਦੋ ਫੁੱਟ ਵੱਧ ਗਿਆ ਲੈਵਲ।
ਮਾਨ ਸਾਹਿਬ ਦੀਆਂ ਨਟੰਕੀਆਂ ਜਿਹੜੀਆਂ ਉਹ ਤਕਰੀਬਨ ਆਏ ਦਿਨ ਅਸੀਂ ਦੇਖ ਰਹੇ ਹਾਂ।
ਉਹ ਵੀ ਰੱਖਣਗੇ ਜੀ ਵੀ ਅਸੀਂ ਜਿਹੜਾ ਸਾਡਾ ਪ੍ਰੋਡਕਟ ਬਣਨਾ ਹੈ ਉਹ ਵੀ ਲੋਕ ਹਿੱਤ ਵਿੱਚ ਕੰਮ ਆਉਣਾ, ਲੋਕਾਂ ਦੇ ਲਈ ਸਮਾਜ ਵਿੱਚ ਕੰਮ ਆਉਣਾ, ਤੇ ਦੂਜੀ ਗੱਲ ਰੁਜ਼ਗਾਰ ਅਸੀਂ ਦੇਣਾ ਭਾਈ ਲੋਕਾਂ ਨੂੰ।
ਦੇਖੋ, ਸਾਡੇ ਇਲਾਕੇ ਰੋਪੜ ਜ਼ਿਲ੍ਹੇ ਦੇ ਵਿੱਚ ਆ ਤੁਸੀਂ ਥਰਮਲ ਪਲਾਂਟ ਦੇ ਲਾਗੇ ਦੇਖ ਲਓ ਜਾ ਕੇ, ਉੱਥੇ ਸੀਮਿੰਟ ਫੈਕਟਰੀ ਲੱਗੀ ਹੈ, ਉਹਦੇ ਵਿੱਚ ਜਾ ਕੇ ਦੇਖ ਲਓ ਤੁਸੀਂ, ਕਿਸੇ ਨੇ ਲੋਕਲ ਬੰਦੇ ਨੂੰ ਰੁਜ਼ਗਾਰ ਨਹੀਂ ਦਿੱਤਾ। ਕਹਾਵਤ ਹੈ ਕਿ ਹਾਥੀ ਦੇ ਦੰਦ ਖਾਣੇ ਦੇ ਹੋਰ ਹੁੰਦੇ ਆ ਤੇ ਦਿਖਾਣੇ ਦੇ ਹੋਰ ਹੁੰਦੇ ਆ।
ਆਉਣੀ ਆ ਜਿਹੜਾ ਪੰਜਾਬ ਦੀ ਧਰਤੀ ਆ, ਇਹ ਇੰਡਸਟਰੀ ਦੀ ਧਰਤੀ ਨਹੀਂ। ਅੱਜ ਆਪਾਂ ਤਰੱਕੀ ਦੇ ਨਾਂ ਤੇ ਕਹਿਣ ਲੱਗ ਗਏ ਵੀ ਇੰਡਸਟਰੀ ਤਰੱਕੀ ਦੇ ਨਾਂ ਤੇ ਆਉਣੀ ਚਾਹੀਦੀ ਆ। ਸਾਡੀ ਖੇਤੀਬਾੜੀ ਦੀ ਧਰਤੀ ਆ, ਸਾਰੀ ਦੁਨੀਆ ਨੇ ਅਨਾਜ ਖਾਣਾ, ਫੈਕਟਰੀਆਂ ਨੇ ਸਾਨੂੰ ਕੁਝ ਨਹੀਂ ਦੇਣਾ। ਪੇਪਰ ਕਿਹਨੇ ਖਾਣਾ ਉਰੇ? ਪੇਪਰ ਤਾਂ ਉਹੀ ਪ੍ਰਵਾਸੀ ਆਉਣਗੇ, ਉਹਨਾਂ ਨੇ ਕਿੰਨਾ ਤਿੰਨ ਕੁ ਹਜ਼ਾਰ ਬੰਦੇ ਦੀ ਇਹਨਾਂ ਦੀ ਹੈਗੀ ਆ ਜਿਹੜਾ ਇਹਨਾਂ ਨੇ ਰੱਖਣਾ, ਉਹ ਖਾ ਲੂਗਾ। ਉਹਦੇ ਬਿਨਾਂ ਫਿਰ ਅਸੀਂ ਕਿਆ ਕਰਾਂਗੇ? ਪਾਕਿਸਤਾਨ ਆ, ਭੁੱਖਮਰੀ ਨਾਲ ਲੜਦਾ, ਕਿਉਂ ਲੜਦਾ? ਉੱਥੇ ਫਸਲ ਨਹੀਂ ਹੈਗੀ। ਸਾਰੀ ਦੁਨੀਆ ਦੇ ਵਿੱਚ ਲੜਾਈ ਤਾਂ ਫਸਲ ਦੀ ਚੱਲਦੀ ਆ, ਇੱਥੇ ਸਾਡੇ ਸਾਨੂੰ ਇੰਡਸਟਰੀਆਂ ਥੋਪੀ ਜਾਂਦੇ ਆ।
ਪਰ ਇੱਕ ਗੱਲ ਹੋਰ ਲੋਕ ਕਹਿੰਦੇ ਹੁੰਦੇ ਆ ਵੀ ਇਹ ਮੁੱਦੇ ਚੱਕੇ ਇਸ ਕਰਕੇ ਜਾਂਦੇ ਆ ਵੀ ਸੈਟਿੰਗਾਂ ਕਰਨੀਆਂ ਹੁੰਦੀਆਂ, ਬਾਅਦ 'ਚ ਪੈਸੇ ਲੈ ਕੇ ਲੋਕ ਫਿਰ ਬਹਿ ਜਾਂਦੇ ਹੁੰਦੇ ਘਰਾਂ ਦੇ ਵਿੱਚ। ਤੇ ਜਾ ਰਹੇ ਲਾਲਚ।
ਬਿਲਕੁਲ ਜੀ, ਲਾਲਚ ਦਿੱਤੇ ਜਾਂਦੇ ਆ, ਸਾਡੇ ਤੱਕ ਵੀ ਪਹੁੰਚਾਂ ਹੁੰਦੀਆਂ, ਪਰ ਇਹ ਲਾਲਚਾਂ ਨੂੰ ਛੱਡ ਕੇ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਬਚਾਉਣਾ ਹੈ।
ਬਾਜੀ ਕਰਨ, ਸੌਦਾਬਾਜ਼ੀ ਕਰਨ ਲਈ ਬਹੁਤ ਉਹ ਉਤਸ਼ਾਹਤ ਨੇ, ਬਹੁਤ ਵਾਰ ਆ ਚੁੱਕੇ ਨੇ। ਇਹ ਨਹੀਂ ਹੋਣਾ ਹੈਗਾ, ਜ਼ਮੀਰ ਨਾਲ ਕਹਿ ਰਹੇ ਹਾਂ, ਇੱਥੇ ਵਿਕਣ ਵਾਲੀਆਂ ਗੱਲਾਂ ਨਹੀਂ ਹੈਗੀਆਂ। ਇਹਨਾਂ ਦੇ ਇਹਨਾਂ ਨੂੰ ਬੰਦ ਕਰਵਾ ਕੇ ਛੱਡਾਂਗੇ ਅਸੀਂ।
ਤੁਸੀਂ ਇਹ ਜਾਂਚ ਲਿਆ ਵੀ ਕੁਦਰਤ ਪੱਖੀ ਨਹੀਂ ਹੈਗੀ? ਕਿਵੇਂ ਕੁਦਰਤ ਪੱਖੀ ਨਹੀਂ ਜੀ ਇਹ ਫੈਕਟਰੀ?
ਇਹ ਸਰਹੰਦ ਫੀਡਰ ਵਿੱਚ ਤੋਂ ਪਾਣੀ ਚੱਕ ਕੇ ਜਿਹੜਾ ਪੋਲਿਊਟ ਕਰਨਾ ਹੈ, ਉਹਨੂੰ ਬੁੱਢੇ ਦਰਿਆ ਵਿੱਚ ਗੇਰੂੰਗੇ। ਪਾਣੀ ਨੇ ਰਾਜਸਥਾਨ ਵਿੱਚ ਵੀ ਜਾਣਾ ਹੈ, ਪੰਜਾਬ ਵਿੱਚ ਵੀ ਜਾਣਾ ਹੈ। ਉਹ ਪਾਣੀ ਨੂੰ ਅੱਗੇ ਲੋਕਾਂ ਨੇ ਪੀਣਾ, ਕੈਂਸਰ ਤੱਕ ਦੀਆਂ ਬਿਮਾਰੀਆਂ ਫੈਲਣੀਆਂ, ਬੁਰੇ ਹਾਲ ਹੋਣਾ, ਸਾਡੀ ਧਰਤੀ ਨੇ ਪੋਲਿਊਟ ਹੋਣਾ, ਸਾਡੀ ਧਰਤੀ ਨੂੰ ਕੈਂਸਰ ਹੋ ਜਾਣਾ।
ਔਰ ਜਿਹੜੀ ਇਹ ਕੈਂਸਰ ਬਣਦਾ, ਉਹਨੂੰ ਇਹ ਜੰਮਦੇ ਨੂੰ ਰੋਕਣ ਦੇ ਲਈ ਤਾਂ ਕੋਈ ਕੋਸ਼ਿਸ਼ ਨਹੀਂ ਕਰ ਰਹੇ। ਉਸ ਤੋਂ ਬਾਅਦ ਬੜੇ ਬੜੇ ਸ਼ੀਸ਼ਿਆਂ ਵਾਲੇ ਹਸਪੀਟਲ ਖੋਲ੍ਹਦੇ ਨੇ, ਉਹ ਕਿਹਦੇ ਆ? ਉਹ ਵੀ ਕਾਰਪੋਰੇਟਾਂ ਦੇ ਆ। ਉੱਥੇ ਤੇ ਜਿਹੜੇ ਪੈਸੇ ਇੱਥੇ ਤੇ ਹੁਣ ਮਿਲਣਗੇ, ਉਹ ਲਿਜਾ ਕੇ ਉਹਨਾਂ ਨੇ ਲੈ ਜਾਣੇ ਆ। ਨਾ ਖੁਦਾ ਹੀ ਮਿਲਾ, ਨਾ ਵਸਾਲੇ ਸਨਮ, ਨਾ ਇਧਰ ਕੇ ਰਹਿਣਾ ਉਧਰ ਕੇ, ਗੇੜ ਬਣਿਆ ਹੋਇਆ।
ਗੇੜ ਬਣਿਆ ਹੋਇਆ ਮਤਲਬ। ਚਮਕੌਰ ਸਾਹਿਬ ਦੇ ਇਲਾਕੇ ਦੇ ਵਿੱਚ ਲੱਗਣ ਜਾ ਰਹੀ ਪੇਪਰ ਮਿਲ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਹ ਵਧਦਾ ਜਾ ਰਿਹਾ। ਦੂਜੇ ਪਾਸੇ ਇੱਥੇ ਲੋਕ ਇਸ ਗੱਲ ਦੇ ਲਈ ਦੁਹਾਈ ਪਾ ਰਹੇ ਆ ਕਿ ਭਾਈ ਸਾਡਾ ਇਲਾਕਾ ਬਰਬਾਦ ਹੋ ਜਾਏਗਾ, ਸਾਡੇ ਇਲਾਕੇ 'ਚ ਪੋਲਿਊਸ਼ਨ ਫੈਲ ਜਾਣਾ। ਉੱਥੇ ਹੁਣ ਕਿਸਾਨ ਜਥੇਬੰਦੀਆਂ ਵੀ ਅੱਗੇ ਆਈਆਂ। ਅੱਜ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਹੋਈ ਹੈ ਕਿ ਅੱਗੇ ਵੱਧ ਕੇ ਇਸ ਦੀ ਜੋ ਖਿਲਾਫਤ ਹੈ ਜਾਂ ਵਿਰੋਧ ਕਿਸ ਤਰ੍ਹਾਂ ਕੀਤਾ ਜਾਣਾ ਹੈ, ਜਾਂ ਇਸ ਦੇ ਤੱਥਾਂ ਦੀ ਪੁਸ਼ਟੀ ਕਿੱਦਾਂ ਕੀਤੀ ਜਾਣੀ, ਕਿੰਨਾ ਪੋਲਿਊਸ਼ਨ ਹੋਊਗਾ, ਕੀ ਹੋਊਗਾ, ਜੇਕਰ ਹੁੰਦਾ ਤਾਂ ਉਸ ਨੂੰ ਰੋਕਿਆ ਕਿਵੇਂ ਜਾਵੇ, ਕਿਹੜੇ ਪੁਆਇੰਟ ਆ, ਕੀ ਚਰਚਾਵਾਂ ਹੋਈਆਂ, ਉਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਪਹਿਲਾਂ ਬੜਬਾ ਸਾਹਿਬ ਹੈ। ਕਿਵੇਂ ਦੇਖਦੇ ਹੋ ਜੀ, ਕਿਸਾਨ ਜਥੇਬੰਦੀਆਂ ਨੂੰ ਤਾਂ ਪਹਿਲੇ ਹੀ ਹੁਣ ਲੋਕ ਬਹੁਤ ਕਹਿਣ ਲੱਗੇ, ਸਰਕਾਰਾਂ ਹੀ ਕਹਿਣ ਲੱਗ ਗਈਆਂ ਜੀ ਵੀ ਹਰੇਕ ਕੰਮ 'ਚ ਵੜ ਜਾਂਦੇ ਭਾਈ, ਤੁਹਾਡਾ ਮਤਲਬ ਹੀ ਨਹੀਂ ਹੁੰਦਾ। ਹੁਣ ਇਹ ਮਸਲਾ ਜਿਹੜਾ ਹੈਗਾ ਇੱਕ ਪੋਲਿਊਸ਼ਨ ਦਾ, ਤੁਸੀਂ ਕਹਿ ਰਹੇ ਹੋ ਵੀ ਇੱਕ ਮਿੱਲ ਲੱਗ ਰਹੀ ਹੈ, ਇਹਦੇ ਵਿੱਚ ਤੁਸੀਂ ਕਿਉਂ ਆਏ ਤੇ ਕਿੰਨੀ ਇਹ ਖਤਰਨਾਕ ਹੋ ਸਕਦੀ?
ਦੇਖੋ, ਅੱਜ ਪੰਜਾਬ ਦੀ ਜਵਾਨੀ ਦੀ ਗੱਲ ਕਰੀਏ ਤਾਂ ਪੰਜਾਬ ਦੀ ਜਵਾਨੀ ਜਾਂ ਤਾਂ ਬਾਹਰ ਜਾ ਰਹੀ ਹੈ ਜਾਂ ਫਿਰ ਸਾਡੀ ਜਵਾਨੀ ਹੈ ਜਿਹੜੀ ਨਸ਼ਿਆਂ 'ਚ ਪਈ ਹੋਈ ਹੈ, ਕਿਉਂਕਿ ਸਾਡੀਆਂ ਸਰਕਾਰਾਂ ਨੇ ਮਾਹੌਲ ਹੀ ਇਹੋ ਜਿਹਾ ਬਣਾਇਆ ਹੋਇਆ। ਤੇ ਅੱਜ ਤੁਸੀਂ ਦੇਖੋ ਕਿ ਮਾਲਵੇ ਖੇਤਰ 'ਚੋਂ ਵੱਡੀਆਂ ਵੱਡੀਆਂ ਟ੍ਰੇਨਾਂ ਭਰ ਕੇ ਜਿਹੜੀਆਂ ਕੈਂਸਰ ਦੇ ਮਰੀਜ਼ਾਂ ਦੀਆਂ ਰਾਜਸਥਾਨ ਨੂੰ ਜਾ ਰਹੀਆਂ, ਤੇ ਇਹ ਇਕੱਲਾ ਮਾਲਵੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਘਰ ਘਰ ਦੇ ਵਿੱਚ ਜਿਹੜੇ ਕੈਂਸਰ ਦੇ ਮਰੀਜ਼ ਹੈ ਅੱਜ ਵੇਖਣ ਨੂੰ ਮਿਲ ਰਹੇ ਹੈ। ਤੇ ਐਨਜੀਟੀ ਦੀ ਰਿਪੋਰਟ ਹੈ ਕਿ ਆਉਣ ਵਾਲੇ ਪੰਦਰਾਂ ਸਾਲਾਂ ਦੇ ਵਿੱਚ ਧਰਤੀ ਦਾ ਜਿਹੜਾ ਪਾਣੀ ਹੈ ਉਹ ਖਤਮ ਹੋ ਜਾਣਾ ਹੈ। ਤੇ ਤੀਜੀ ਪਰਤ ਤੋਂ ਆਪਾਂ ਪਾਣੀ ਕੱਢ ਰਹੇ ਹਾਂ ਤੇ ਚੌਥੀ ਪਰਤ ਦੇ ਵਿੱਚ ਜਿਹੜਾ ਪਾਣੀ ਹੈ ਉਹ ਨਾ ਪੀਣ ਯੋਗ ਹੈ, ਨਾ ਉਹ ਪਸ਼ੂਆਂ ਨੂੰ ਪਿਲਾਉਣ ਯੋਗ ਹੈ ਤੇ ਨਾ ਹੀ ਫਸਲ ਨੂੰ ਲਾਉਣ ਯੋਗ ਹੈ।
ਉਹਦੇ ਤਾਂ ਸਰਕਾਰਾਂ ਨੂੰ ਬਹੁਤ ਫਿਕਰ ਹੈ ਜੀ। ਹੁਣ ਮਾਨ ਸਾਹਿਬ ਨੇ ਕਿਹਾ ਵੀ ਸਾਡੀ ਸਰਕਾਰ 'ਚ ਦੋ ਫੁੱਟ ਵੱਧ ਗਿਆ ਲੈਵਲ।
ਦੇਖੋ, ਸਰਕਾਰਾਂ ਦੇ ਖੋਖਲੇ ਦਾਅਵੇ ਹੈ ਤੇ ਮਾਨ ਸਾਹਿਬ ਦੀਆਂ ਨਟੰਕੀਆਂ ਜਿਹੜੀਆਂ ਉਹ ਤਕਰੀਬਨ ਆਏ ਦਿਨ ਅਸੀਂ ਦੇਖ ਰਹੇ ਹਾਂ। ਸਰਕਾਰਾਂ ਨੂੰ ਕੋਈ ਫਿਕਰ ਨਹੀਂ ਹੈ। ਅਗਰ ਕੋਈ ਉਹਦਾ ਵਿਰੋਧ ਕਰ ਰਿਹਾ ਇੰਡਸਟਰੀ ਦਾ, ਇਹ ਨਹੀਂ ਹੈ ਕਿ ਕਿਸਾਨ ਇਸ ਇੰਡਸਟਰੀ ਦੀ ਇੰਡਸਟਰੀ ਦੇ ਵਿਰੋਧੀ ਹੈ। ਕਿਸਾਨ ਚਾਹੁੰਦੇ ਨੇ ਕਿ ਜਿਹੜੀ ਇੰਡਸਟਰੀ ਆਣੀ ਚਾਹੀਦੀ ਹੈ ਉਹ ਕੁਦਰਤ ਪੱਖੀ ਤੇ ਕਿਸਾਨ ਪੱਖੀ ਹੋਣੀ ਚਾਹੀਦੀ ਹੈ, ਨਾ ਕਿ ਕਾਰਪੋਰੇਟ ਪੱਖੀ। ਕਿਉਂਕਿ ਸਾਡੀਆਂ ਸਰਕਾਰਾਂ ਜਿਹੜੀ ਇੰਡਸਟਰੀ ਲਿਆ ਰਹੀ ਹੈ ਉਹ ਕਾਰਪੋਰੇਟ ਪੱਖੀ ਹੈ, ਜਿਹਦੇ ਵਿੱਚ ਆਮ ਕਿਸਾਨਾਂ ਦਾ, ਆਮ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਣਾ, ਸਾਡਾ ਪਾਣੀ ਪੋਲੂਟਡ ਹੋਣਾ ਹੈ, ਸਾਡਾ ਜਿਹੜਾ ਮੌਸਮ ਹੈ ਆਪਣਾ ਸਾਰਾ ਕੁਝ ਆਲਾ ਦੁਆਲਾ ਹੈ ਸਾਡਾ, ਉਹ ਸਾਰਾ ਕੁਝ ਪੋਲੂਟਡ ਹੋ ਜਾਣਾ ਉਹਦੇ ਨਾਲ।
ਇਹ ਤਾਂ ਪੱਖ ਉਹ ਵੀ ਰੱਖਣਗੇ ਜੀ ਵੀ ਅਸੀਂ ਜਿਹੜਾ ਸਾਡਾ ਪ੍ਰੋਡਕਟ ਬਣਨਾ ਹੈ ਉਹ ਵੀ ਲੋਕ ਹਿੱਤ ਵਿੱਚ ਕੰਮ ਆਉਣਾ, ਲੋਕਾਂ ਦੇ ਲਈ, ਸਮਾਜ ਵਿੱਚ ਕੰਮ ਆਉਣਾ, ਤੇ ਦੂਜੀ ਗੱਲ ਰੁਜ਼ਗਾਰ ਅਸੀਂ ਦੇਣਾ ਭਾਈ ਲੋਕਾਂ ਨੂੰ, ਆਸੇ-ਪਾਸੇ ਦੇ ਲੋਕ ਜਿਹੜੇ ਹੈਗੇ ਰੁਜ਼ਗਾਰ ਦਾ ਆਨੰਦ ਮਾਣਨਗੇ।
ਦੇਖੋ, ਸਾਡੇ ਇਲਾਕੇ ਰੋਪੜ ਜ਼ਿਲ੍ਹੇ ਦੇ ਵਿੱਚ ਆ ਤੁਸੀਂ ਥਰਮਲ ਪਲਾਂਟ ਦੇ ਲਾਗੇ ਦੇਖ ਲਓ ਜਾ ਕੇ, ਉੱਥੇ ਸੀਮਿੰਟ ਫੈਕਟਰੀ ਲੱਗੀ ਹੈ, ਉਹਦੇ ਵਿੱਚ ਜਾ ਕੇ ਦੇਖ ਲਓ ਤੁਸੀਂ, ਕਿਸੇ ਨੇ ਲੋਕਲ ਬੰਦੇ ਨੂੰ ਰੁਜ਼ਗਾਰ ਨਹੀਂ ਦਿੱਤਾ ਤੇ ਉੱਥੇ ਪ੍ਰਵਾਸੀਆਂ ਨੇ ਆ ਕੇ ਆਧਾਰ ਕਾਰਡ ਬਣਾਏ ਹੈ, ਉਹਨਾਂ ਨੇ ਆਪਣਾ ਬਣਾ ਕੇ ਉੱਥੇ ਨੌਕਰੀਆਂ ਕਰ ਰਹੇ ਆ। ਤੇ ਜਦੋਂ ਉੱਥੇ ਕੋਈ ਗੱਲਬਾਤ ਹੁੰਦੀ ਹੈ ਤਾਂ ਉਹ ਦੱਸ ਦਿੰਦੇ ਆ ਜੀ ਆਹ ਤਾਂ ਤੁਹਾਡੇ ਪਿੰਡਾਂ ਦੇ ਪ੍ਰਵਾਸੀ ਹੈ ਜਿਹੜੇ, ਇਹ ਇਹਨਾਂ ਦੇ ਆਧਾਰ ਕਾਰਡ ਬਣੇ ਹੋਏ ਆ। ਲੋਕਲ ਬੰਦਿਆਂ ਨੂੰ ਕਿਤੇ ਰੁਜ਼ਗਾਰ ਨਹੀਂ ਮਿਲਦਾ, ਸਾਰਾ ਰੁਜ਼ਗਾਰ ਹੈ ਜਿਹੜਾ ਪ੍ਰਵਾਸੀਆਂ ਨੂੰ ਦਿੱਤਾ ਜਾਂਦਾ ਤੇ ਕਾਰਪੋਰੇਟ ਦੇ ਇਹ ਏਜੰਡੇ ਤੇ ਹੁੰਦਾ ਹੈ। ਇਹਨਾਂ ਨੇ ਦੱਸਣਾ ਕੁਝ ਹੋਰ ਹੁੰਦਾ ਹੈ ਤੇ ਕਰਨਾ ਕੁਝ ਹੋਰ ਹੁੰਦਾ ਹੈ। ਜਿਵੇਂ ਕਹਾਵਤ ਹੈ ਕਿ ਹਾਥੀ ਦੇ ਦੰਦ ਖਾਣੇ ਦੇ ਹੋਰ ਹੁੰਦੇ ਆ ਤੇ ਦਿਖਾਣੇ ਦੇ ਹੋਰ ਹੁੰਦੇ ਆ। ਸੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਇੰਡਸਟਰੀ ਲਿਆਣੀ ਹੈ ਤਾਂ ਉਹ ਕੁਦਰਤ ਪੱਖੀ ਤੇ ਕਿਸਾਨ ਪੱਖੀ ਤੇ ਪੰਜਾਬ ਪੱਖੀ ਇੰਡਸਟਰੀ ਪੰਜਾਬ ਵਿੱਚ ਲੈ ਕੇ ਆਓ, ਜਿਹਦੇ ਨਾਲ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲੇ ਤੇ ਸਾਡਾ ਵਾਤਾਵਰਨ ਹੈ ਜਿਹੜਾ ਉਹ ਵੀ ਬਚਿਆ ਰਹੇ। ਅਗਰ ਤੁਸੀਂ ਇਹੋ ਜਿਹੀਆਂ ਪੋਲਿਊਟਡ ਇੰਡਸਟਰੀਆਂ ਪੰਜਾਬ ਵਿੱਚ ਲਾਓਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਸੇ ਵੀ ਕੁਰਬਾਨੀ ਦੇਣ ਤੋਂ ਪਿੱਛੇ ਨਹੀਂ ਹਟਾਂਗੇ ਅਤੇ ਇਸ ਦਾ ਵਿਰੋਧ ਹੈ ਜਿਹੜਾ ਹਰ ਹੀਲੇ ਕਰਕੇ ਹਟਾਂਗੇ।
ਤੁਸੀਂ ਇਹ ਜਾਂਚ ਲਿਆ ਵੀ ਕੁਦਰਤ ਪੱਖੀ ਨਹੀਂ ਹੈਗੀ? ਕਿਵੇਂ ਕੁਦਰਤ ਪੱਖੀ ਨਹੀਂ ਜੀ ਫੈਕਟਰੀ?
ਦੇਖੋ ਬਿਲਕੁਲ ਜੀ, ਜਿਹੜੀਆਂ ਪੇਪਰ ਮਿਲਾਂ ਇਹਦੇ 'ਚ ਤਰ੍ਹਾਂ ਤਰ੍ਹਾਂ ਦੇ ਜਿਹੜੇ ਕੈਮੀਕਲ ਹੈ ਉਹ ਵਰਤੇ ਜਾਂਦੇ ਆ ਤੇ ਹਿਮਾਚਲ ਦੇ ਅੰਬ ਦੇ ਵਿੱਚ ਇਹ ਇਸੀ ਕੰਪਨੀ ਦੀ ਜਿਹੜੀ ਫੈਕਟਰੀ ਲੱਗੀ ਹੋਈ ਹੈ ਜਿਹਨੇ ਕਿ ਇੱਕ ਵੱਡੇ ਪੱਧਰ ਤੇ ਪੋਲੂਸ਼ਨ ਫੈਲਾਇਆ ਹੈ ਤੇ ਐਨਜੀਟੀ ਨੇ ਉਹਦਾ ਆਪਣਾ ਜੁਰਮਾਨਾ ਵੀ ਉਹਦੇ ਉੱਤੇ ਲਾਇਆ ਹੈ ਤੇ ਇੱਕ ਸੌ ਤੀਹ ਕਿਲੋਮੀਟਰ ਤੱਕ ਜਿਹੜਾ ਉਹਦਾ ਕੈਮੀਕਲ ਉਹ ਪਾਇਆ ਗਿਆ ਹੈ। ਤੇ ਸਾਡੀ ਜਿਹੜੀ ਆਹ ਧਰਤੀ ਹੈ, ਇੱਥੇ ਦਾ ਪਾਣੀ ਬਹੁਤ ਉੱਪਰ ਹੈ ਲੈਵਲ, ਤੇ ਕਿਹੋ ਜਿਹਾ ਮਤਲਬ ਉਹਦਾ ਨੁਕਸਾਨ ਕਰੂਗੀ, ਇਹ ਆਉਣ ਵਾਲਾ ਸਮਾਂ ਲੋਕਾਂ ਨੂੰ ਆਪ ਸਾਹਮਣੇ ਆ ਜਾਵੇਗਾ।
ਜੱਗੋ ਸਾਹਿਬ, ਤੁਸੀਂ ਵੀ ਆਏ ਹੋ, ਕਿਸਾਨ ਯੂਨੀਅਨਾਂ ਹੁਣ ਇਕੱਠੀਆਂ ਹੋਈਆਂ, ਕਿਹੋ ਜਿਹੀ ਤਿਆਰੀ ਹੈ ਤੁਹਾਡੀ, ਕਿਹੜੀਆਂ ਤੁਹਾਡੀ ਚਿੰਤਾਵਾਂ, ਕਿਹੜੀਆਂ ਗੱਲਾਂ ਨੂੰ ਲੈ ਕੇ ਚਰਚਾਵਾਂ ਹੋਈਆਂ?
ਦੇਖੋ, ਇਹ ਜੋ ਫੈਕਟਰੀ ਲੱਗ ਰਹੀ ਹੈ, ਜੋ ਪਤਾ ਕਰਿਆ ਅਸੀਂ ਔਰ ਇਹਦੇ ਤੱਤ ਇਕੱਠੇ ਕਰਕੇ ਲਿਆਏ ਸਾਥੀ ਮੇਰੇ, ਉਹਨਾਂ ਤੋਂ ਇਹ ਗੱਲ ਸਾਬਤ ਹੁੰਦੀ ਹੈ ਕਿ ਕੈਮੀਕਲ ਬੇਸਡ ਹੈ ਸਾਰੀ। ਉਹ ਕੈਮੀਕਲ ਨੂੰ, ਇਹ ਜਿਹੜਾ ਕਾਗਜ਼ ਨੂੰ ਸਾਫ਼ ਕਰਨੇ ਵਾਲਾ ਕੈਮੀਕਲ ਹੈ, ਇਹ ਪਾਣੀ ਕਦੇ ਵੀ ਸਾਫ਼ ਨਹੀਂ ਹੋ ਸਕਦਾ। ਇਹ ਪਾਣੀ ਜਿਹੜਾ ਜਾਣਾ ਹੈ, ਪਾਣੀ ਜਿਹੜਾ ਨਹਿਰ ਚੋਂ ਲੈਣਾ ਹੈ, ਪਾਣੀ ਨੇ ਬੁੱਢੇ ਨਾਲੇ 'ਚ ਜਾਣਾ ਹੈ। ਬੁੱਢੇ ਨਾਲਾ ਤਾਂ ਪਹਿਲਾਂ ਹੀ ਲੁਧਿਆਣੇ ਦੇ ਵਿੱਚ ਜਿਹੜੀ ਹਾਲਤ ਹੈਗੀ ਉਹ ਲੁਕੀ ਛਿਪੀ ਕਿਸੇ ਤੋਂ ਨਹੀਂ ਹੈਗੀ ਹੈ। ਔਰ ਇਹਨੂੰ ਫਿਰ ਜਿੱਥੇ ਤੇ ਸ਼ੁਰੂਆਤ ਹੁੰਦੀ ਹੈ, ਬੁੱਢੇ ਨਾਲੇ ਦੀ ਸ਼ੁਰੂਆਤ ਜਿਹੜੀ ਚਮਕੌਰ ਸਾਹਿਬ ਤੋਂ ਹੀ ਹੁੰਦੀ ਹੈ, ਤੇ ਇੱਥੇ ਤੋਂ ਜਾ ਕੇ ਜੇ ਇੱਥੇ ਤੋਂ ਹੀ ਇਹਦਾ ਪਾਣੀ ਵਿੱਚ ਪੈ ਕੇ ਪੂਰਾ ਇਲਾਕਾ ਹੀ ਪੋਲਿਊਟਡ ਹੋ ਗਿਆ, ਤਾਂ ਇਹੀ ਜਿਹੀ ਇੰਡਸਟਰੀ ਲਾਉਣ ਦਾ ਬੈਨੀਫਿਟ ਕੀ ਹੈ?
ਪਰ ਪੰਜਾਬ ਸਰਕਾਰ ਤਾਂ ਬੁੱਢੇ ਨਾਲੇ ਨੂੰ ਸਾਫ਼ ਕਰਨ ਦੇ ਯਤਨ 'ਚ ਲੱਗੀ ਹੋਈ ਹੈ ਜੀ। ਸੀਚੇਵਾਲ ਸਾਹਿਬ ਦੀਆਂ ਤਾਰੀਫਾਂ ਹੋ ਰਹੀਆਂ, ਵਿਧਾਨ ਸਭਾ ਤੱਕ ਚਰਚਾਵਾਂ ਹੋ ਰਹੀਆਂ ਜੀ, ਉੱਥੇ ਉਹ ਕੁਰਸੀ ਡਾਹ ਕੇ ਬੈਠੇ ਆ, ਚੂੜੀਆਂ ਭਰ ਭਰ ਕੇ ਪਾਣੀ ਪੀ ਰਹੇ। ਫਿਰ ਜੇ ਉਹ ਅੱਗੇ ਸਫਾਈ ਸਫਾਈ ਕਰ ਰਹੇ ਆ ਤਾਂ ਪਿੱਛੇ ਪਲੀਤ ਕਿੱਦਾਂ ਹੋਣ ਦੇਣਗੇ ਜੀ? ਫਿਰ ਪੰਜਾਬ ਸਰਕਾਰ ਨੇ ਤਾਂ ਮਾਨਤਾ ਦੇਣੀ, ਉਹਨਾਂ ਤੇ ਸ਼ੱਕ ਕਿਉਂ ਆ ਤੁਹਾਨੂੰ ਜੀ?
ਦੇਖੋ, ਸੀਚੇਵਾਲ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ। ਸੀਚੇਵਾਲ ਸਾਹਿਬ ਨੇ ਜੋ ਜਾਰੀ ਕਰਿਆ ਪ੍ਰੈਸ ਨੋਟ ਆਪਣੇ ਵੱਲੋਂ, ਇਹੀ ਉਹਨਾਂ ਨੇ ਕਿਹਾ ਕਿ ਜੇਕਰ ਪੋਲਿਊਟਡ ਪਾਣੀ ਬੁੱਢੇ ਨਾਲੇ ਦੇ ਵਿੱਚ ਗੇਰਿਆ ਜਾਏਗਾ, ਅਸੀਂ ਨਹੀਂ ਗੇਰਨ ਦੇਵਾਂਗੇ ਇਹਨੂੰ, ਕਿਉਂਕਿ ਪੇਪਰ ਮਿੱਲ ਦਾ ਜਿਹੜਾ ਪਾਣੀ ਹੈ, ਮੈਂ ਤੁਹਾਨੂੰ ਸ਼ੂਗਰ ਮਿਲ ਦੀ ਗੱਲ ਕਰਕੇ ਦੱਸਦਾ, ਸ਼ੂਗਰ ਮਿਲ ਦਾ ਪਾਣੀ ਪੂਰਾ ਸਾਫ਼ ਨਹੀਂ ਹੋ ਰਿਹਾ, ਜਦ ਕਿ ਸ਼ੂਗਰ ਮਿਲ ਦੇ ਵਿੱਚ ਵੀ ਆ ਜਿਹੜਾ ਵਾਟਰ ਟ੍ਰੀਟਮੈਂਟ ਪਲਾਂਟ ਲੱਗਿਆ ਹੋਇਆ, ਪੇਪਰ ਮਿਲ ਦੇ ਵਿੱਚ ਤਾਂ ਕੈਮੀਕਲ ਐਸੇ ਪੈ ਰਹੇ ਜਿੰਨਾ ਗੰਦ ਮੰਦ ਨੂੰ ਸਾੜ ਕੇ ਕਾਗਜ਼ ਚਿੱਟਾ ਬਣਨਾ, ਉਹਨਾਂ ਜਿਹੜਾ ਕੈਮੀਕਲ ਉਹ ਜ਼ਿਆਦਾ ਵਰਤਣਾ ਪੈਣਾ, ਤੇ ਉਹ ਪਾਣੀ ਕਿਸ ਤਰ੍ਹਾਂ ਸਾਫ਼ ਕਰਨਾ ਉਹਨਾਂ ਦੇ ਮਾਪਦੰਡ ਦਾ ਤਾਂ ਨਹੀਂ ਮੈਨੂੰ ਪਤਾ, ਪਰ ਜੋ ਅਸੀਂ ਪਤਾ ਕੀਤਾ ਹੈ ਕਿ ਉਹ ਨਹੀਂ ਸਾਫ਼ ਹੋ ਸਕਦਾ ਇਸ ਤਰ੍ਹਾਂ, ਉਹਨੇ ਪਾਣੀ 'ਚ ਜਾ ਕੇ ਰਲਣਾ ਹੈ। ਦੂਸਰਾ, ਕੁਛ ਇਲਾਕਿਆਂ 'ਚ ਪਾਣੀ ਡੂੰਘਾ ਹੈ, ਪਰ ਇਸ ਏਰੀਏ ਦੇ ਵਿੱਚ ਜਿਹੜੇ ਬੇਟ ਏਰੀਆ ਸਾਡਾ ਅਸੀਂ ਕਹਿੰਦੇ ਇਹ 'ਚ ਨਾ ਪਾਣੀ ਉੱਪਰ ਪਿਆ, ਸੇਮ ਦਾ ਇਲਾਕਾ, ਪਾਣੀ ਉੱਪਰ ਪਿਆ, ਉੱਪਰ ਵਾਲੇ ਪਾਣੀ ਵੀ ਤਾਂ ਬਹੁਤ ਜ਼ਹਿਰੀਲਾ ਪਾਣੀ ਛੇਤੀ ਰਲੂਗਾ ਜਾ ਕੇ, ਤੇ ਉਹ ਨਾ ਖੇਤੀ ਜੋਗਾ ਰਹੇਗਾ, ਨਾ ਪਸ਼ੂਆਂ ਜੋਗਾ ਰਹੇਗਾ, ਨਾ ਪੀਣ ਜੋਗਾ ਰਹੇਗਾ।
ਸੇਮ ਦਾ ਇਲਾਕਾ ਹੈ,
ਤੇ ਸਾਨੂੰ ਖਦਸ਼ਾ ਇਸ ਗੱਲ ਦਾ ਹੈ ਕਿ ਪਾਣੀ ਪੋਲਿਊਟ ਨਾ ਹੋਵੇ, ਹਵਾ ਪੋਲਿਊਟ ਨਾ ਹੋਵੇ। ਬਾਕੀ ਇੰਡਸਟਰੀ ਦਾ ਵਿਰੋਧ ਨਹੀਂ ਅਸੀਂ ਕਰ ਰਹੇ, ਪਰ ਜੋ ਸਾਨੂੰ ਲੱਗਿਆ ਪਿਛਲੀਆਂ ਇੰਡਸਟਰੀਆਂ ਲੱਗੀਆਂ ਹੋਈਆਂ, ਜੋ ਉੱਥੇ ਵਰਤਾਰਾ ਵਰਤ ਰਿਹਾ ਪੈਂਤੀ ਚਾਲੀ ਪਿੰਡਾਂ ਦੇ ਵਿੱਚ, ਉਹ ਕਰਕੇ ਅਸੀਂ ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਇਹ ਕਿ ਇੱਥੇ ਜੇ ਲਾਉਣੀ ਹੈ ਫੈਕਟਰੀ ਦਾ ਐਗਰੀਕਲਚਰ ਬੇਸਡ ਤੇ ਐਗਰੋ ਪਲਾਂਟ ਲਾਉਣ, ਤਾਂ ਕਿ ਪੰਜਾਬ ਦੇ ਜਿਹੜੀਆਂ ਫਸਲਾਂ ਹੈ ਇਹਨਾਂ ਦੀ ਪ੍ਰੋਸੈਸਿੰਗ ਪਲਾਂਟ ਲੱਗਣ, ਇਨ ਇੱਥੇ ਡਿਵੈਲਪਮੈਂਟ ਹੋ ਸਕੇ।
ਬਿਲਕੁਲ ਇਨਕਾਰੀ ਹੋ ਵੀ ਲੱਗਣੇ ਨਹੀਂ ਦੇਣੀ, ਜਾਂ ਕੋਈ ਸ਼ਰਤਾਂ ਰੱਖਣੀਆਂ ਚਾਹੁੰਦੇ ਹੋ ਵਿੱਚ, ਕੋਈ ਰਾਹ ਕੱਢਣਾ ਚਾਹੁੰਦੇ ਹੋ, ਜਾਂ ਕੋਈ ਗੱਲਾਂ ਮਨਾਉਣੀਆਂ ਚਾਹੁੰਦੇ ਵਿੱਚ, ਭਾਈ ਇੰਨੀਆਂ ਕੁ ਮੰਨ ਲਓ ਫਿਰ ਲਾ ਲਓ?
ਦੇਖੋ, ਜੋ ਅੱਜ ਤੱਕ ਅਸੀਂ ਦੋਏ ਫੈਕਟਰੀਆਂ 'ਚ ਦੇਖ ਕੇ ਆਏ ਮੇਰੇ ਸਾਥੀ, ਉਹਨਾਂ ਦੀਆਂ ਰਿਪੋਰਟਾਂ ਦੇ ਮੁਤਾਬਕ ਤਾਂ ਅਸੀਂ ਲੱਗਣ ਦੇਣੀ ਨਹੀਂ ਚਾਹੁੰਦੇ, ਕਿਉਂਕਿ ਜੋ ਉਹ ਸੰਤਾਪ ਲੋਕ ਹੰਢਾ ਰਹੇ ਹੈ, ਉਹ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਲੋਕ ਇੱਥੇ ਹੰਢਾਉਣ। ਇਹ ਇਹ ਤਾਂ ਪੱਕੀ ਗੱਲ ਹੈ, ਕਿਉਂਕਿ ਉਹ ਸੁਧਾਰ ਵੀ ਕਿੰਨਾ ਕੁ ਕਰ ਜਾਣਗੇ, ਕੀ ਕਰ ਜਾਣਗੇ, ਗੱਲੀਂ ਬਾਤੀ ਕਰ ਲੈਂਦੇ ਆ, ਠੀਕ ਹੈ, ਕਿਉਂਕਿ ਇਹਨਾਂ ਦੇ ਜਿਹੜੇ ਸਿਸਟਮ ਹੋਰ ਹੁੰਦਾ ਤੇ ਅੱਗੇ ਜੋ ਲੋਕਾਂ ਨੇ ਗਰਾਊਂਡ ਲੈਵਲ ਤੇ ਹਟਾਉਣਾ ਹੈ, ਉਹ ਉਹ ਗੱਲ ਹੋਰ ਬਣਨੀ ਹੈ। ਕੋਈ ਲੋਕਾਂ ਨੂੰ, ਆਮ ਪਬਲਿਕ ਨੂੰ ਇਹ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਵਾਸਤੇ ਅਸੀਂ ਚਾਹੁੰਦੇ ਵੀ ਇੰਡਸਟਰੀ ਲਾਉਣੀ ਹੈ ਤੇ ਐਗਰੋ ਵੇਸਟ ਲਾ ਦੇਣ, ਠੀਕ ਹੈ ਨੀ, ਇਹ ਕੈਮੀਕਲ ਵਾਲੀ ਫੈਕਟਰੀ ਨਾ ਲਾਉਣ ਸਾਡੇ।
ਬਿਲਕੁਲ। ਕਿਵੇਂ ਦੇਖਦੇ ਹੋ ਜੀ ਬਾਈ ਜੀ, ਤੁਸੀਂ ਹੁਣ ਇੱਥੇ ਇਕੱਠੇ ਹੋਏ ਹੋ, ਫੈਕਟਰੀ ਦੇ ਪ੍ਰਭਾਵਾਂ ਦੀ ਤੁਸੀਂ ਗੱਲ ਕਰ ਰਹੇ ਹੋ, ਪਰ ਸਰਕਾਰ ਤਾਂ ਕਹਿੰਦੀ ਅਸੀਂ ਇੰਨੇ ਜ਼ਿਆਦਾ ਇਸ ਪ੍ਰਤੀ ਚਿੰਤਾ ਰੱਖਦੇ ਹਾਂ, ਕੁਦਰਤ ਪ੍ਰਤੀ ਸਾਡੀ ਚਿੰਤਾ ਹੈ ਕਿ ਅਸੀਂ ਤਾਂ ਵਿਧਾਨ ਸਭਾ 'ਚ ਵੀ ਕਹਿਤਾ ਵੀ ਪੇਪਰ ਕੱਢ ਦਿਓ ਵਿਧਾਨ ਸਭਾ ਦੇ ਵਿੱਚੋਂ, ਡਿਜੀਟਲ ਕੰਮ ਕਰੋ, ਵੀ ਉਹਦੇ ਕਰਕੇ ਦਰਖਤਾਂ ਦੀ ਕਟਾਈ ਹੁੰਦੀ, ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਵੀ ਸਰਕਾਰ ਤਾਂ ਇੰਨੀ ਜ਼ਿਆਦਾ ਚਿੰਤਾ ਇਸ ਪ੍ਰਤੀ ਰੱਖਦੀ ਹੈ, ਫਿਰ ਫੈਕਟਰੀ ਅਜਿਹੀਆਂ ਫੈਕਟਰੀਆਂ ਨੂੰ ਤਾਂ ਮਾਨਤਾ ਦੇ ਨਹੀਂ ਸਕਦੀ ਜਿਹੜਾ ਕੁਦਰਤ ਦੇ ਨਾਲ ਹੀ ਖਿਲਵਾੜ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਜੀ, ਇੱਥੇ ਤੋਂ ਹੀ ਸਰਕਾਰ ਦੀਆਂ ਦੋਗਲੀਆਂ ਨੀਤਾਂ ਦਾ ਪਤਾ ਲੱਗਦਾ ਹੈ। ਇੱਕ ਪਾਸੇ ਤਾਂ ਸਰਕਾਰ ਹਰੇਕ ਚੀਜ਼ ਨੂੰ ਡਿਜੀਟਲਾਈਜ਼ ਕਰਕੇ ਪੇਪਰ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਦੂਜੇ ਪਾਸੇ ਪੇਪਰ ਮਿਲ ਲਵਾ ਰਹੀ ਹੈ, ਲੋਕਾਂ ਨੂੰ ਮਰਵਾ ਰਹੀ ਹੈ, ਵਾਤਾਵਰਨ ਦਾ ਨੁਕਸਾਨ ਕਰ ਰਹੀ ਹੈ। ਇਹ ਵੀ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਵੀ ਜਿੱਥੇ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ, ਉਹ ਜਗ੍ਹਾ ਦਾ ਨੁਕਸਾਨ ਹੋ ਰਿਹਾ ਹੈ, ਪੂਰੇ ਏਰੀਏ ਦਾ ਨੁਕਸਾਨ ਹੋਊਗਾ। ਇਹ ਸਰਹੰਦ ਫੀਡਰ ਵਿੱਚ ਤੋਂ ਪਾਣੀ ਚੱਕ ਕੇ ਜਿਹੜਾ ਪੋਲਿਊਟ ਕਰਨਾ ਹੈ, ਉਹਨੂੰ ਬੁੱਢੇ ਦਰਿਆ ਵਿੱਚ ਗੇਰੂੰਗੇ। ਉਹਦੇ ਗੈਲ ਇਹ ਅੱਗੇ ਜਾ ਕੇ ਆਪਣਾ ਪਾਣੀ ਨੇ ਰਾਜਸਥਾਨ ਵਿੱਚ ਵੀ ਜਾਣਾ, ਪੰਜਾਬ ਵਿੱਚ ਵੀ ਜਾਣਾ, ਉਹ ਪਾਣੀ ਨੂੰ ਅੱਗੇ ਲੋਕਾਂ ਨੇ ਪੀਣਾ, ਕੈਂਸਰ ਤੱਕ ਦੀਆਂ ਬਿਮਾਰੀਆਂ ਫੈਲਣੀਆਂ, ਬੁਰੇ ਹਾਲ ਹੋਣਾ, ਸਾਡੀ ਧਰਤੀ ਨੇ ਪੋਲਿਊਟ ਹੋਣਾ, ਸਾਡੀ ਧਰਤੀ ਨੂੰ ਕੈਂਸਰ ਹੋ ਜਾਣਾ। ਇਹੋ ਜਿਹੇ ਮਾੜੇ ਹਾਲਾਤ ਜਿਹੜੀ ਸਰਕਾਰ ਉਹ ਸਾਡੇ ਰੋਪੜ ਜ਼ਿਲ੍ਹੇ ਦੇ ਸਰ ਸ਼ਹੀਦਾਂ ਦੀ ਧਰਤੀ ਚਮਕੌਰ ਸਾਹਿਬ ਵਿੱਚ ਪੈਦਾ ਕਰਨ ਜਾ ਰਹੀ ਹੈ। ਸੋ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਇੱਕ ਤਾਂ ਅਸੀਂ ਸਤਾਈ ਤਰੀਕ ਦੀ ਕਾਨਫਰੰਸ ਰੱਖੀ ਹੋਈ ਹੈ ਜਿਹੜੀ ਜਿਹਦੇ ਸੈਮੀਨਾਰ ਹੈ, ਜਿਹਦੇ ਵਿੱਚ ਕਿਸੇ ਨੂੰ ਵੀ ਇਤਰਾਜ਼ ਹੈ ਵੀ ਇਹ ਕਿਸਾਨ ਜਥੇਬੰਦੀਆਂ ਜੀ ਗਲਤ ਚੱਲਦੀਆਂ ਜਾਂ ਇਹ ਜਿਹੜੀ ਲੋਕਲ ਕਮੇਟੀ ਬਣੀ ਹੋਈ ਹੈ ਇਹ ਗਲਤ ਚੱਲ ਰਹੀ ਹੈ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਅਸੀਂ ਉਹ ਜੰਡ ਸਾਹਿਬ ਮੀਟਿੰਗ ਰੱਖੀ ਹੋਈ ਹੈ, ਉੱਥੇ ਆ ਕੇ ਸਾਡੇ ਤੋਂ ਪ੍ਰੂਫ ਲੈਣ। ਅਸੀਂ ਦੱਸਾਂਗੇ ਕਿ ਇਹ ਫੈਕਟਰੀ ਜਿਹੜੀ ਰੁਚੀਰਾਮ ਪੇਪਰ ਮਿਲ ਚੱਲ ਰਹੀ ਹੈ ਇਹ ਕਿਆ ਕਰ ਰਹੀ ਹੈ, ਇਹਨੇ ਪਿੱਛੇ ਜਿਹੜੀਆਂ ਇਹਨਾਂ ਦੀਆਂ ਫੈਕਟਰੀਆਂ ਚੱਲ ਰਹੀਆਂ ਉੱਥੇ ਇਹਨਾਂ ਨੇ ਕਿਆ ਕਾਲੇ ਕਾਰਨਾਮੇ ਕਰੇ ਹੈ, ਕਿਆ ਇਹਨਾਂ ਪਰ ਜੁਰਮਾਨੇ ਹੋਏ ਹੈ, ਕਿਆ ਇਹਨਾਂ ਨੇ ਕੰਮ ਕਰਕੇ ਪ੍ਰਦੂਸ਼ਣ ਉੱਥੇ ਫੈਲਾਇਆ ਹੈ। ਸੋ ਉਹੀ ਪ੍ਰਦੂਸ਼ਣ ਨੂੰ ਅਸੀਂ ਉਰੇ ਨਹੀਂ ਫੈਲਣ ਦੇਣਾ ਚਾਹੁੰਦੇ। ਤੇ ਤੀਹ ਤਰੀਕ ਨੂੰ ਜਿਹੜੀ ਪੋਲਿਊਸ਼ਨ ਬੋਰਡ ਆ ਰਿਹਾ ਹੈ ਪਬਲਿਕ ਹੀਅਰਿੰਗ ਲਈ, ਅਸੀਂ ਇਲਾਕੇ ਦੇ ਲੋਕਲ ਪਿੰਡਾਂ ਨੂੰ ਬੇਨਤੀ ਕਰਦੇ ਹਾਂ, ਜਿੰਨੇ ਵੀ ਚਮਕੌਰ ਸਾਹਿਬ ਦੇ ਲੋਕਲ ਪਿੰਡ ਹੈ ਉਹ ਵੱਧ ਤੋਂ ਵੱਧ ਆਪਣੀ ਉੱਥੇ ਮੌਜੂਦਗੀ ਯਕੀਨੀ ਬਣਾਉਣ।
ਬਿਲਕੁਲ। ਤੇ ਸਰਕਾਰ ਨੇ ਦੇਖੋ ਰਸਤੇ ਚੁਕਾਏ ਉੱਥੋਂ, ਸ਼ੰਭੂ ਬਾਰਡਰ ਖਾਲੀ ਕਰਾਤਾ ਜੀ, ਉਦੋਂ ਵੀ ਇਹੀ ਤਰਕ ਦਿੱਤਾ ਗਿਆ ਵੀ ਬਾਹਰੋਂ ਭਾਈ ਕੰਪਨੀਆਂ ਆ ਲੈਣ ਦਿਓ, ਬਾਹਰੋਂ ਜਿਹੜਾ ਵਪਾਰ ਆ ਉਹ ਚੱਲ ਲੈਣ ਦਿਓ, ਪੰਜਾਬ ਦਾ ਬੁਰਾ ਹਾਲ ਆ, ਪੰਜਾਬ ਦਾ ਨੁਕਸਾਨ ਨਾ ਕਰੋ। ਇੱਥੇ ਹੀ ਫਿਰ ਤੁਹਾਨੂੰ ਇਹੀ ਗੱਲ ਹੁਣ ਕਹਿਣਗੇ ਵੀ ਵਪਾਰ ਜੇ ਕੋਈ ਆ ਰਿਹਾ, ਫੈਕਟਰੀਆਂ ਆ ਰਹੀਆਂ, ਤਾਂ ਤੁਸੀਂ ਫੇਰ ਭਾਈ ਝੰਡੇ ਲੈ ਕੇ ਖੜ੍ਹ ਗਏ, ਤੇ ਉਹ ਕਾਰਵਾਈਆਂ ਤੁਹਾਡੇ ਤੇ ਵੀ ਹੋ ਸਕਦੀਆਂ, ਉਹਦੇ ਲਈ ਤਿਆਰ ਹੋ?
ਨਹੀਂ, ਪੰਜਾਬ ਦਾ ਵਿਕਾਸ ਨਹੀਂ ਜੇ, ਕੋਆਪਰੇਟਿਵ ਘਰਾਣਿਆਂ ਦੇ ਵਿਕਾਸ ਦੀ ਗੱਲ ਕਰਦੇ, ਕਿਸੇ ਪੰਜਾਬ ਦੇ ਵਿਕਾਸ ਦੀ ਗੱਲ ਨਹੀਂ ਕਰਦੇ। ਇਹਨਾਂ ਪੰਜਾਬ ਦਾ ਵਿਕਾਸ ਨਹੀਂ ਹੋਣਾ, ਇੱਥੇ ਕਿੰਨੇ ਵਿਕਾਸ ਦੇ ਨਾਂ 'ਤੇ ਲੋਕਾਂ ਦੀਆਂ ਜਾਨਾਂ ਜਾਣੀਆਂ, ਭਿਆਨਕ ਬਿਮਾਰੀਆਂ ਲੱਗਣੀਆਂ, ਤਾਂ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਆ। ਕਿਉਂਕਿ ਜਿਹੜੀਆਂ ਸਰਕਾਰਾਂ, ਜਿਹੜੀ ਇਹ ਮੌਜੂਦਾ ਸਰਕਾਰ ਨੇ ਤਾਂ ਹੱਦਾਂ ਇੰਨੀਆਂ ਟੱਪਤੀਆਂ। ਜਿਹੜਾ ਕਾਨੂੰਨ ਹੈਗਾ ਸੀ ਪਹਿਲਾਂ ਇੱਕ ਤੋਂ ਲੈ ਕੇ ਛੇ ਸਾਲ ਤੱਕ ਦੀ ਸਜ਼ਾ, ਉਹ ਖਤਮ ਕਰਤੀ ਆ। ਪੰਦਰਾਂ ਹਜ਼ਾਰ ਤੋਂ ਲੈ ਕੇ ਸਿਰਫ ਪੰਦਰਾਂ ਲੱਖ ਰੁਪਏ ਤੱਕ ਤਾਂ ਇਹਦਾ ਜੁਰਮਾਨਾ ਰੱਖ ਦਿੱਤਾ ਹੈਗਾ ਆ। ਸੋ ਤਾਂ ਅਸੀਂ ਇਸ ਫੈਕਟਰੀ ਦਾ ਵਿਰੋਧ ਕਰਦੇ। ਸਾਨੂੰ ਪਤਾ ਆਉਣ ਵਾਲੇ ਟਾਈਮ 'ਚ ਸਰਕਾਰ ਨੇ ਕੋਆਪਰੇਟਿਵ ਘਰਾਣਿਆਂ ਦੇ ਹੱਕ 'ਚ ਹੀ ਝੁਕਣਾ ਆ। ਬੁੱਢੇ ਨਾਲੇ ਦਾ ਕਿੰਨਾ ਰੌਲਾ ਪੈਂਦਾ, ਅਜੇ ਵੀ ਅੱਜ ਅਸੀਂ ਦੇਖ ਕੇ ਆਏ, ਉੱਦਾਂ ਹੀ ਕਾਲਾ ਪਿਆ ਅੱਗੇ, ਕੋਈ ਉੱਥੇ ਫਰਕ ਨਹੀਂ, ਕੋਈ ਇਹਨਾਂ ਨੂੰ ਟੈਨਸ਼ਨ ਨਹੀਂ ਹੈਗੀ। ਐਨ ਜੀ ਟੀ ਨੇ ਕਿੰਨੇ ਉਹਨਾਂ ਨੂੰ ਕਹਿ ਦਿੱਤਾ ਇੰਡਸਟਰੀ ਨੂੰ, ਡੈਂਗ ਇੰਡਸਟਰੀ ਨੂੰ ਵੀ ਪਾਣੀ ਨਾ ਪਾਓ, ਅੱਜ ਅਸੀਂ ਦੇਖ ਕੇ ਆਏ ਉੱਦਾਂ ਹੀ ਪਾਣੀ ਪੈ ਰਿਹਾ ਬੁੱਢੇ ਨਾਲੇ 'ਚ ਵੀ। ਸੋ ਇੱਥੋਂ ਹੀ ਬੁੱਢੇ ਨਾਲੇ ਦੀ ਸ਼ੁਰੂਆਤ ਹੁੰਦੀ ਆ, ਤਾਂ ਅਸੀਂ ਇਸ ਇਲਾਕੇ ਦਾ ਵਿਰੋਧ ਕਰਦੇ। ਜਿਹੜਾ ਆਉਣ ਵਾਲਾ ਭਵਿੱਖ ਆ, ਲੱਖਾਂ ਜਾਨਾਂ ਖਤਰੇ 'ਚ ਪੈਣੀਆਂ, ਅੱਧਾ ਪੰਜਾਬ ਇਹਦੇ ਨਾਲ ਖਤਰੇ 'ਚ ਪੈ ਜਾਣਾ, ਤਾਂ ਅਸੀਂ ਇਸ ਫੈਕਟਰੀ ਦਾ, ਇਸ ਇੰਡਸਟਰੀ ਦਾ ਵਿਰੋਧ ਕਰਦੇ ਆ। ਜੇ ਕੋਈ ਲਾਉਣੀ ਆ ਇੱਥੇ ਫੂਡ ਪ੍ਰੋਸੈਸ ਦੀ ਲਾ ਦਿਓ, ਜਿਹੜੀ ਲੋੜ ਹੈਗੀ ਇੱਥੇ ਦੀ, ਕੋਈ ਹੋਰ ਡਰਾਈ ਇੰਡਸਟਰੀ ਲਾ ਦਿਓ। ਅਸੀਂ ਕੋਈ ਵਿਕਾਸ ਦੇ ਵਿਰੋਧ ਨਹੀਂ ਕਰਦੇ, ਅਸੀਂ ਜਿਹੜਾ ਨੁਕਸਾਨ ਹੋਣਾ ਉਹਦਾ ਵਿਰੋਧ ਕਰਦੇ ਆ।
ਬਾਈ ਜੀ, ਪਿੰਡਾਂ ਦੇ ਜਿਹੜੇ ਲੋਕਲ ਪਿੰਡਾਂ ਦੇ ਲੋਕ ਕੀ ਸੋਚਦੇ ਆ? ਕਿਤੇ ਇਹ ਤਾਂ ਨਹੀਂ ਵੀ ਆਸੇ-ਪਾਸੇ ਕਈ ਵਾਰ ਕਹਿ ਦਿੱਤਾ ਜਾਂਦਾ ਵੀ ਘੜੰਮ ਚੌਧਰੀ ਹੈ, ਇਹਨਾਂ ਤੋਂ ਘਰੇ ਨਹੀਂ ਬੈਠਾ ਜਾਂਦਾ, ਕਿਤੇ ਮੁੱਦਾ ਹੁੰਦਾ ਤਾਂ ਸਾਰੇ ਇਕੱਠੇ ਹੋ ਜਾਂਦੇ ਆ ਤੇ ਆਪਣੇ ਆਪਣੀ ਭਾਲਦੇ ਆ ਚੌਧਰ ਵੀ ਸਾਨੂੰ ਕਿੱਥੇ ਮਿਲ ਜਵੇ। ਲੋਕ ਪਿੰਡਾਂ ਦੇ ਕੀ ਸੋਚਦੇ? ਉੱਥੇ ਵੀ ਗਏ ਹੋ, ਉਹਨਾਂ ਦੇ ਨਾਲ ਗੱਲਬਾਤ ਕੀਤੀ?
ਹਾਂਜੀ, ਅਸੀਂ ਪਿੰਡ ਪਿੰਡ ਗਏ ਹਾਂ।
ਉਹਦੇ ਵਿੱਚ ਵਧੀਆ ਸਮਰਥਨ ਮਿਲਿਆ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ। ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ ਹਰ ਰੋਜ਼ ਬੁੱਢੇ ਨਾਲੇ ਦਾ ਜਾਂ ਜਿਹੜਾ ਮੱਤੇਵਾੜੇ ਹੋਇਆ ਜਾਂ ਜਿਹੜਾ ਜੀਰੇ ਹੋਇਆ, ਉਹਨਾਂ ਦੇ ਹਾਲਾਤ ਦੇਖ ਕੇ, ਜਾਂ ਜਿਹੜੇ ਸਾਡੇ ਵੀਰ ਜਾ ਕੇ ਕਾਲੇ ਅੰਬ ਤੋਂ ਵੀਡੀਓ ਬਣਾ ਕੇ ਲੈ ਕੇ ਆਏ ਆ, ਜਾਂ ਅਸੀਂ ਟੌਂਸੇ ਵੀਡੀਓ ਬਣਾਈ ਆ, ਜਿਹੜੇ ਸੈਲੇ ਖੁਰਦ ਬਣਾਈ ਆ, ਉਹ ਵੀਡੀਓ ਨੂੰ ਦੇਖ ਕੇ ਲੋਕ ਜ਼ਰੂਰ ਗੱਲ ਕਰਦੇ ਆ ਕਿ ਯਾਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਕੀ ਕਹਾਂਗੇ ਜੇ ਅੱਜ ਵਿਰੋਧ ਨਾ ਕਰਿਆ।
ਤੁਹਾਡਾ ਪਿੰਡ ਕਿੰਨਾ ਕੁ ਦੂਰ ਆ ਉਸ ਥਾਂ ਤੋਂ ਜਿੱਥੇ ਲੱਗ ਰਹੀ ਫੈਕਟਰੀ?
ਮੇਰਾ ਪਿੰਡ ਤਿੰਨ ਕਿਲੋਮੀਟਰ ਆ ਜੀ ਉੱਥੋਂ।
ਨੇੜੇ ਦੇ ਪਿੰਡ ਹੈ ਤੁਹਾਡੇ?
ਹਾਂਜੀ, ਬਿਲਕੁਲ ਨਾਲ ਲੱਗਦਾ ਪਿੰਡ ਆ ਜੀ ਉਹਦੇ।
ਕੀ ਚਰਚਾਵਾਂ ਚੱਲਦੀਆਂ ਇਸ ਫੈਕਟਰੀ ਨੂੰ ਲੈ ਕੇ ਤੁਹਾਡੇ ਪਿੰਡ 'ਚ ਫਿਰ?
ਤਕਰੀਬਨ ਤਕਰੀਬਨ ਸਾਰੇ ਲੋਕ ਵਿਰੋਧ ਕਰਦੇ ਆ ਜਿਹਨੂੰ ਜਾਣਕਾਰੀ ਆ, ਕਿ ਕਈ ਹੁੰਦੇ ਆ ਜਿਨ੍ਹਾਂ ਨੂੰ ਚਲੋ ਕੋਈ ਕਿਸੇ ਚੀਜ਼ ਦਾ ਲਾਲਚ ਫੈਕਟਰੀ ਮਾਲਕ ਦਿੰਦੇ ਆ।
ਦਿੱਤੇ ਜਾ ਰਹੇ ਲਾਲਚ?
ਬਿਲਕੁਲ ਜੀ, ਲਾਲਚ ਦਿੱਤੇ ਜਾਂਦੇ ਆ, ਸਾਡੇ ਤੱਕ ਵੀ ਪਹੁੰਚਾਂ ਹੁੰਦੀਆਂ, ਪਰ ਇਹ ਲਾਲਚਾਂ ਨੂੰ ਛੱਡ ਕੇ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਬਚਾਉਣਾ, ਆਉਣ ਵਾਲੀਆਂ ਨਸਲਾਂ ਬਚਾਉਣੀਆਂ। ਜਿਹੜਾ ਪੰਜਾਬ ਦੀ ਧਰਤੀ ਆ, ਇਹ ਇੰਡਸਟਰੀ ਦੀ ਧਰਤੀ ਨਹੀਂ। ਅੱਜ ਆਪਾਂ ਤਰੱਕੀ ਦੇ ਨਾਂ 'ਤੇ ਕਹਿਣ ਲੱਗ ਗਏ ਵੀ ਇੰਡਸਟਰੀ ਤਰੱਕੀ ਦੇ ਨਾਂ 'ਤੇ ਆਉਣੀ ਚਾਹੀਦੀ ਆ। ਸਾਡੀ ਖੇਤੀਬਾੜੀ ਦੀ ਧਰਤੀ ਆ। ਜੇ ਆਪਾਂ ਦੁਨੀਆ ਦੇ ਵਿੱਚ ਲਾਈਏ ਤਾਂ ਦੂਜੇ ਨੰਬਰ ਦੀ ਖੇਤੀਬਾੜੀ ਵਾਸਤੇ ਉਪਜਾਊ ਧਰਤੀ ਪੰਜਾਬ ਦੀ ਧਰਤੀ ਆ। ਸਾਰੀ ਦੁਨੀਆ ਨੇ ਅਨਾਜ ਖਾਣਾ, ਫੈਕਟਰੀਆਂ ਨੇ ਸਾਨੂੰ ਕੁਝ ਨਹੀਂ ਦੇਣਾ, ਪੇਪਰ ਕਿਹਨੇ ਖਾਣਾ ਉਰੇ? ਪੇਪਰ ਤਾਂ ਉਹੀ ਪ੍ਰਵਾਸੀ ਆਉਣਗੇ, ਉਹਨਾਂ ਨੇ ਕਿੰਨਾ ਤਿੰਨ ਕੁ ਹਜ਼ਾਰ ਬੰਦੇ ਦੀ ਇਹਨਾਂ ਦੀ ਹੈਗੀ ਆ ਜਿਹੜਾ ਇਹਨਾਂ ਨੇ ਰੱਖਣਾ, ਉਹ ਖਾ ਲੂਗਾ। ਉਹਦੇ ਬਿਨਾਂ ਫਿਰ ਅਸੀਂ ਕਿਆ ਕਰਾਂਗੇ? ਜਿਹੜਾ ਅਨਾਜ ਆ ਉਹ ਸਾਰੀ ਦੁਨੀਆ ਨੇ ਖਾਣਾ। ਪੰਜਾਬ ਪਾਕਿਸਤਾਨ ਆ ਭੁੱਖਮਰੀ ਨਾਲ ਲੜਦਾ, ਕਿਉਂ ਲੜਦਾ? ਉੱਥੇ ਫਸਲ ਨਹੀਂ ਹੈਗੀ। ਸਾਰੀ ਦੁਨੀਆ ਦੇ ਵਿੱਚ ਲੜਾਈ ਤਾਂ ਫਸਲ ਦੀ ਚੱਲਦੀ ਆ, ਇੱਥੇ ਸਾਡੇ ਸਾਨੂੰ ਇੰਡਸਟਰੀਆਂ ਥੋਪੀ ਜਾਂਦੇ ਆ। ਇੱਥੇ ਫਸਲ ਹੁੰਦੀ ਆ, ਫਸਲ ਨਾਲ ਸਾਡਾ ਵਧੀਆ ਗੁਜ਼ਾਰਾ ਹੁੰਦਾ ਜੀ। ਸੋ ਇਹ ਫੈਕਟਰੀਆਂ ਦੀ ਧਰਤੀ ਨਹੀਂ ਹੈਗੀ, ਇਹ ਪੰਜਾਬ ਖੇਤੀਬਾੜੀ ਦੀ ਧਰਤੀ ਹੈ ਜੀ।
ਬਿਲਕੁਲ। ਬਾਈ ਜੀ, ਹੁਣ ਤੁਸੀਂ ਇਹ ਮੁੱਦਾ ਚੱਕਿਆ, ਸ਼ੁਰੂਆਤ ਹੋ ਗਈ ਤੁਹਾਡੇ ਚਿਹਰਿਆਂ ਦੇ ਨਾਲ, ਪਰ ਇੱਕ ਗੱਲ ਹੋਰ ਲੋਕ ਕਹਿੰਦੇ ਹੁੰਦੇ ਆ ਵੀ ਇਹ ਮੁੱਦੇ ਚੱਕੇ ਇਸ ਕਰਕੇ ਜਾਂਦੇ ਆ ਵੀ ਸੈਟਿੰਗਾਂ ਕਰਨੀਆਂ ਹੁੰਦੀਆਂ, ਬਾਅਦ 'ਚ ਪੈਸੇ ਲੈ ਕੇ ਲੋਕ ਫਿਰ ਬਹਿ ਜਾਂਦੇ ਹੁੰਦੇ ਘਰਾਂ ਦੇ ਵਿੱਚ। ਇਹ ਹੁਣ ਮੁੱਦਾ ਅੰਤ ਤੱਕ ਚੱਲਦਾ ਰਹੂਗਾ? ਇਹਨੂੰ ਸਿਰੇ ਲਾ ਕੇ ਹਟੋਗੇ? ਤੁਹਾਡੇ ਆਖਰੀ ਕਦਮ ਕੀ ਰਹਿਣਗੇ? ਫੈਸਲਾ ਹੋਊਗਾ ਕਿੱਥੇ? ਤੇ ਜਾਂ ਫਿਰ ਜੇ ਅੱਧ ਵਿਚਾਲੇ ਰੁਕ ਜਾਂਦੇ, ਫਿਰ ਲੋਕਾਂ ਦੇ ਸਵਾਲ ਜਿਹੜੇ ਹੈਗੇ ਸੱਚੇ ਹੋ ਜਾਂਦੇ।
ਬਿਲਕੁਲ ਸਤਨਾਮ ਜੀ, ਗੱਲ ਪਤਾ ਕੀ ਹੈਗੀ, ਇਹ ਦੋ ਹਜ਼ਾਰ ਅਠਾਰਾਂ ਤੋਂ ਸਾਡਾ ਮੁੱਦਾ ਚੱਲਦਾ ਹੈਗਾ ਤੇ ਮੈਂ ਤਾਂ ਇਹ ਕਹਿਣਾ ਵੀ ਅੰਤਿਮ ਸਾਹਾਂ ਤੱਕ ਚੱਲੂਗਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਇਹ ਸਾਡੀ ਇਹ ਪੇਪਰ ਮਿੱਲ ਆ ਜਿਹੜੀ ਕੈਂਸਰ ਦੇ ਕੇ ਸਾਡੀ ਧਰਤੀ ਨੂੰ, ਅਸੀਂ ਆਪਣੀਆਂ ਨਸਲਾਂ ਨੂੰ ਔਰ ਅਸੀਂ ਆਪਣੀਆਂ ਫਸਲਾਂ ਨੂੰ ਤਬਾਹ ਕਰੀਏ। ਜੋ ਇਹਨਾਂ ਨੇ ਬੈਕ ਦੇ ਵਿੱਚ ਸੈਲੇ ਖੁਰਦ ਨੇ ਜਾਂ ਇਹਨਾਂ ਕਾਲੇ ਅੰਬ ਦੇ ਵਿੱਚ ਹੋਰ ਕੈਮੀਕਲ ਫੈਕਟਰੀਆਂ ਜਿੰਨੀਆਂ ਵੀ ਹੈਗੀਆਂ, ਇਹਨਾਂ ਨੇ ਬਾਈ ਜੀ ਧੱਜੀਆਂ ਉਡਾਤੀਆਂ ਉੱਥੋਂ ਦੇ ਏਰੀਏ ਦੀਆਂ। ਉੱਥੇ ਜਾ ਕੇ ਦੇਖੀਏ, ਜੋ ਸਾਡਾ ਉੱਥੇ ਵੀਡੀਓ ਆਈਆਂ ਨੇ, ਅਸੀਂ ਏਰੀਏ 'ਚ ਮਿਲੇ ਆ, ਉੱਥੇ ਦੀ ਆਉਣ ਵਾਲੀ ਜਨਰੇਸ਼ਨ ਆ ਜਿਹੜੀ, ਉਹ ਵਿਚਾਰੇ ਗੂੰਗੇ ਬੋਲੇ ਬੱਚੇ ਪੈਦਾ ਹੋ ਰਹੇ ਨੇ, ਅੰਨੇ ਬੱਚੇ ਪੈਦਾ ਹੋ ਰਹੇ ਨੇ, ਕੈਂਸਰ ਦਾ ਕੋਈ ਅੰਤ ਨਹੀਂ। ਤੇ ਕਿੱਦਾਂ ਅਸੀਂ ਇਹ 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 ਸ਼ਹੀਦਾਂ ਦੀ ਧਰਤੀ, ਬਾਬਾ ਅਜੀਤ ਸਿੰਘ ਜੁਝਾਰ ਸਿੰਘ ਦਾ ਸ਼ਹੀਦਾਂ ਦੀ ਧਰਤੀ ਤੇ ਇੱਥੇ ਖੜ੍ਹੇ ਹਾਂ, ਕਿੱਦਾਂ ਅਸੀਂ ਇਹ ਜਰੀਏ ਵੀ ਹਾਂ ਇਹ ਸਾਡੀ ਪੰਜ ਜਾਂ ਛੇ ਫੁੱਟ ਦੀ ਪਾਣੀ ਤੇ ਜੋ ਲੈਵਲ ਹੈਗਾ ਪੰਜਾਬ 'ਚ ਟੌਪ ਲੈਵਲ ਹੈਗਾ ਇਹ, ਉੱਥੇ ਇਹ ਅਸੀਂ ਕੈਂਸਰ ਛੱਡ ਦਈਏ? ਅਸੀਂ ਨਹੀਂ ਛੱਡਾਂਗੇ, ਅੰਤਮ ਸਾਹਾਂ ਤੱਕ ਲੜਾਂਗੇ। ਇਹ ਕੋਈ ਇਹ ਦੋ ਰਾਵਾਂ ਨਹੀਂ, ਅਸੀਂ ਇਹ ਚੀਜ਼ ਨੂੰ ਨੇੜੇ ਲਿਆ ਰਹੇ ਹਾਂ ਵੀ ਉਹ ਸਾਡੇ ਨਾਲ ਸੌਦਾਬਾਜ਼ੀ ਕਰਨ। ਸੌਦਾਬਾਜ਼ੀ ਕਰਨ ਲਈ ਬਹੁਤ ਉਹ ਉਤਸ਼ਾਹਤ ਨੇ, ਬਹੁਤ ਵਾਰ ਆ ਚੁੱਕੇ ਨੇ। ਇਹ ਨਹੀਂ ਹੋਣਾ ਹੈਗਾ। ਅਸੀਂ ਦਸਵੇਂ ਪਾਤਸ਼ਾਹ ਦੀਆਂ ਅਗਲੇ ਨਸਲਾਂ, ਸਾਡੇ ਬਜ਼ੁਰਗਾਂ ਨੇ ਬੜੀਆਂ ਲੜਾਈਆਂ ਲੜੀਆਂ, ਜਿਨ੍ਹਾਂ ਨੇ ਵਿਕਣਾ ਹੋਊਗਾ ਵਿਕ ਲੈਣ ਦਿਓ, ਠੀਕ ਹੈ ਜੀ। ਸਵਾ ਲੱਖ ਸੇ ਏਕ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ ਵਾਲਾ ਜੋ ਗੱਲਬਾਤ ਗੁਰੂ ਗੋਬਿੰਦ ਸਿੰਘ ਜੀ ਦੀ ਹੈਗੀ, ਉਹਦੀ ਧਰਤੀ ਤੇ ਖੜੇ ਆ ਕਤਲਗੜ੍ਹ ਸਾਹਿਬ। ਮੈਂ ਇਹ ਆਪਣੇ ਜ਼ਮੀਰ ਨਾਲ ਕਹਿ ਰਿਹਾ, ਇੱਥੇ ਵਿਕਣ ਵਾਲੀਆਂ ਗੱਲਾਂ ਨਹੀਂ ਹੈਗੀਆਂ। ਇਹਨਾਂ ਦੇ ਇਹਨਾਂ ਨੂੰ ਬੰਦ ਕਰਵਾ ਕੇ ਛੱਡਾਂਗੇ ਅਸੀਂ।
ਮਾਸਟਰ ਜੀ, ਕਾਗਜ਼ ਦੀ ਅਹਿਮੀਅਤ ਤਾਂ ਤੁਸੀਂ ਚੰਗੀ ਤਰ੍ਹਾਂ ਸਮਝਦੇ ਵੀ ਸਕੂਲਾਂ 'ਚ ਕਾਗਜ਼ ਦੀ ਲੋੜ ਆ, ਤੇ ਹੁਣ ਕਾਗਜ਼ ਦੀ ਫੈਕਟਰੀ ਦੇ ਖਿਲਾਫ ਇਹ ਤੁਹਾਡੀ ਲੜਾਈ ਆ, ਇਹ ਹੁਣ ਫਿਰ ਤੁਸੀਂ ਕਿੱਦਾਂ ਦੇਖਦੇ ਹੋ?
ਅਸੀਂ ਇਦਾਂ ਦੇਖਦੇ ਹਾਂ, ਕਾਗਜ਼ ਦੀ ਅਹਿਮੀਅਤ ਤਾਂ ਸਰਕਾਰਾਂ ਨੇ ਪਹਿਲਾਂ ਹੀ ਬੰਦ ਕਰਤੀ, ਹੁਣ ਤਾਂ ਸਾਰਾ ਕੰਪਿਊਟਰ ਤੇ ਚੱਲ ਰਿਹਾ। ਇਸ ਤੋਂ ਅੱਗੇ ਏ ਆਈ ਆ ਗਈ, ਕਾਗਜ਼ ਦੀ ਤਾਂ ਜ਼ਰੂਰਤ ਹੀ ਨਹੀਂ। ਜਿਹੜੀ ਪਹਿਲਾਂ ਸੀ ਜ਼ਰੂਰਤ ਉਦੋਂ ਥੀ, ਹੁਣ ਕੋਈ ਜ਼ਰੂਰਤ ਨਹੀਂ। ਹੁਣ ਇਹ ਕਾਗਜ਼ ਦੀ ਫੈਕਟਰੀ ਨਹੀਂ ਹੈ, ਇਹ ਕੈਂਸਰ ਦੀ ਫੈਕਟਰੀ ਆ। ਮੈਂ ਆਪ ਇਸ ਨੂੰ ਹੰਢਾ ਚੁੱਕਿਆ, ਮੇਰੀ ਮਿਸਿਸ ਕੈਂਸਰ ਦੇ ਨਾਲ ਗਈ ਆ। ਨਾ ਮੇਰੇ ਕੋਲ ਮੇਰਾ ਪੈਸਾ ਰਿਹਾ, ਨਾ ਮੇਰੇ ਕੋਲ ਮੇਰਾ ਜੀ ਰਿਹਾ। ਔਰ ਜਿਹੜੀ ਇਹ ਕੈਂਸਰ ਬਣਦਾ, ਉਹਨੂੰ ਇਹ ਜੰਮਦੇ ਨੂੰ ਰੋਕਣ ਦੇ ਲਈ ਤਾਂ ਕੋਈ ਕੋਸ਼ਿਸ਼ ਨਹੀਂ ਕਰ ਰਹੇ। ਉਸ ਤੋਂ ਬਾਅਦ ਬੜੇ ਬੜੇ ਸ਼ੀਸ਼ਿਆਂ ਵਾਲੇ ਹਸਪੀਟਲ ਖੋਲ੍ਹਦੇ ਨੇ, ਉਹ ਕਿਹਦੇ ਆ? ਉਹ ਵੀ ਕਾਰਪੋਰੇਟਾਂ ਦੇ ਆ। ਉੱਥੇ ਤੇ ਜਿਹੜੇ ਪੈਸੇ ਇੱਥੇ ਤੇ ਹੁਣ ਮਿਲਣਗੇ, ਉਹ ਲਿਜਾ ਕੇ ਉਹਨਾਂ ਨੇ ਲੈ ਜਾਣੇ ਆ। ਨਾ ਖੁਦਾ ਹੀ ਮਿਲਾ, ਨਾ ਵਸਾਲੇ ਸਨਮ, ਨਾ ਇਧਰ ਕੇ ਰਹਿਣਾ ਉਧਰ ਕੇ, ਗੇੜ ਬਣਿਆ ਹੋਇਆ।
ਗੇੜ ਬਣਿਆ ਹੋਇਆ ਮਤਲਬ।
ਦੂਜੀ ਗੱਲ ਹੋਰ ਆ, ਇਹ ਇੱਥੇ ਹੀ ਨਹੀਂ ਮੁੱਕ ਜਾਂਦੀ, ਇਹਦਾ ਜਿਹੜਾ ਦੂਰਰਸ ਪ੍ਰਭਾਵ ਆ ਉਹ ਦੇਖਣ ਦੀ ਲੋੜ ਆ। ਸਾਈਬੇਰੀਆ, ਰਸ਼ੀਆ, ਜਿਹੜੇ ਉੱਥੇ ਦੇ ਪੰਛੀ ਆ ਕੇ, ਸਾਡੀਆਂ ਵੈਟਲੈਂਡ ਆ ਇਹ, ਜਿਹੜੇ ਆ ਕੇ ਕਈ ਕਈ ਹਜ਼ਾਰਾਂ ਕਿਸਮ ਦੇ ਪੰਛੀ ਆ, ਉਹ ਆ ਕੇ ਇੱਥੇ ਵਸੇਰਾ ਕਰਦੇ ਆ। ਉੜੇ ਉੜੇ ਆਵੇ ਸਾਇ ਕੋਸਾ ਤਿਸ ਪਾਛੇ ਬਚਰੇ ਛਰਿਆ, ਗੁਰੂ ਨਾਨਕ ਦੇਵ ਜੀ ਨੇ ਲਿਖਿਆ। ਉਹ ਚੀਜ਼ ਸਾਡੀ ਖਤਮ ਹੋ ਜਾਣੀ ਆ। ਸਵੇਰੀਆ ਤੋਂ ਲੈ ਕੇ ਜਿਹੜਾ ਅੰਧ ਮਹਾਸਾਗਰ ਆ ਉੱਥੇ ਤੱਕ, ਕਿਉਂਕਿ ਇਹੀ ਇੱਥੇ ਤੇ ਜਾਣਾ ਪਾਣੀ, ਇਹੀ ਸਾਡੇ ਹਰੀਕੇ ਪੱਤਣ ਮਿਲਣਾ, ਹਰੀਕੇ ਪੱਤਣ ਤੇ ਪਾਕਿਸਤਾਨ ਜਾਣਾ, ਪਾਕਿਸਤਾਨ ਵੀ ਭਰਾ ਏ ਸਾਡੇ।
ਅੰਤਰਰਾਸ਼ਟਰੀ ਪੱਧਰ ਤੇ ਪ੍ਰਭਾਵ ਪੈਣਾ ਹੈ ਬੰਦਿਆਂ ਤੇ ਪੰਛੀਆਂ ਤੱਕ।
ਅੰਤਰਰਾਸ਼ਟਰੀ ਪੱਧਰ ਤੇ ਪ੍ਰਭਾਵ, ਪੰਛੀਆਂ ਤੱਕ, ਵਾਤਾਵਰਨ ਤੱਕ। ਜਿਹੜਾ ਪੇਪਰ ਬਣਨਾ, ਹੁਣ ਤੁਸੀਂ ਦੇਖੋ ਬਲਾਰਪੁਰ ਪੇਪਰ ਮਿਲ ਦੀ ਯੂਨਿਟ ਆ, ਉਹਨੇ ਨੇਪਾਲ ਤੱਕ ਦਾ ਏਰੀਏ ਦਾ ਜਿਹੜਾ ਹੈਗਾ ਸੀ ਦਰਖਤ ਵਗੈਰਾ ਉਹ ਖਰੀਦੇ ਆ ਉਹ। ਤੇ ਤੁਸੀਂ ਇਹ ਦੱਸੋ, ਜਦ ਦਰਖਤ ਨਹੀਂ ਰਹੂਗਾ ਤੇ ਪੰਛੀ ਕਿੱਥੇ ਰਹੂਗਾ? ਸਰਕਾਰਾਂ ਕਹਿੰਦੇ ਨੇ ਜੀ ਇਹਨਾਂ ਨੂੰ ਘੌਂਸਲੇ ਬਣਾ ਕੇ ਆਰਟੀਫਿਸ਼ਲ ਟੰਗ ਦਿਓ। ਜਿਹੜਾ ਕੋਈ ਵੀ ਪੰਛੀ ਉਹ ਆਰਟੀਫਿਸ਼ਲ 'ਚ ਨਹੀਂ ਰਹਿੰਦਾ ਹੈਗਾ। ਉਹ ਕੋਈ ਚੰਡੀਗੜ੍ਹ ਰਹਿਣ ਵਾਲੇ ਆਪਾਂ ਲੋਕ ਤਾਂ ਹੈ ਨਹੀਂ, ਉਹ ਤਾਂ ਪੰਛੀ ਉਹ ਤਾਂ ਨੇਚਰ ਦੇ ਵਿੱਚ ਰਹਿਣਗੇ। ਅਗਰ ਅਸੀਂ ਨੇਚਰ ਨਾਲ ਹੀ ਖਿਲਵਾੜ ਕਰ ਲਈ ਤਾਂ ਸਾਡੇ ਕੋਲ ਰਹਿਣਾ ਕੁਛ ਨਹੀਂ। ਨੇਚਰ ਨਾਲ ਖਿਲਵਾੜ ਹੋਈ, ਟਿਹਰੀ ਡੈਮ ਬਣਿਆ ਉੱਪਰ ਤੇ ਕਾਹਦੇ ਖਾਤਰ? ਇੱਕ ਵਿਕਾਸ, ਦੂਜਾ ਵਿਨਾਸ਼, ਉਹ ਅਗਰ ਛੋਟੇ ਛੋਟੇ ਡੈਮ ਹੁੰਦੇ ਤੇ ਉਹਨਾਂ ਦੇ ਨਾਲ ਚੈੱਕ ਡੈਮ ਬਣਦੇ, ਪਾਣੀ ਇਕੱਠਾ ਹੋ ਕੇ ਆਉਂਦਾ। ਇੱਕ ਡੈਮ ਬਣਾਇਆ, ਟਨਲ ਬਣਾਈ, ਜਦ ਉਹਨੂੰ ਆਪਣਾ ਮਾਈਨਿੰਗ ਕਰਦੇ ਆ, ਸਾਰਾ ਪਹਾੜ ਹਿੱਲ ਜਾਂਦਾ। ਕੇਦਾਰਨਾਥ ਦੇ ਵਿੱਚ ਕਿਆ ਹੋਇਆ? ਕਿਉਂਕਿ ਜਦ ਅਸੀਂ ਨੇਚਰ ਨਾਲ ਛੇੜਖਾਨੀ ਕਰਾਂਗੇ, ਇਹ ਵੀ ਨੇਚਰ ਗਲੇ ਛੇੜਖਾਨੀ ਹੋ ਰਹੀ ਆ, ਤੇ ਜਦ ਅਸੀਂ ਨੇਚਰ ਗੱਲ ਛੇੜਖਾਨੀ ਕਰੀਏ, ਨੇਚਰ ਨੇ ਸਾਨੂੰ ਨਹੀਂ ਬਖਸ਼ਣਾ ਹੈ।
ਬਿਲਕੁਲ ਬਿਲਕੁਲ। ਸੋ ਵਿਕਾਸ ਦੀ ਤਸਵੀਰ ਦਿਖਾ ਕੇ ਵਿਨਾਸ਼ ਦੇ ਰਾਹ ਪਾਇਆ ਜਾ ਰਿਹਾ ਹੈ। ਇਹ ਚਿੰਤਾ ਜਿਹੜੀ ਹੈਗੀ ਆ, ਜ਼ਾਹਰ ਪਹਿਲਾਂ ਤੋਂ ਵੀ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਵੀ ਦੋ ਹਜ਼ਾਰ ਅਠਾਰਾਂ ਤੋਂ ਇਹ ਲੜਾਈ ਚੱਲ ਰਹੀ ਆ, ਪਰ ਹੁਣ ਇਹ ਵੱਡੇ ਪੱਧਰ ਤੇ ਹੋਵੇਗੀ, ਕਿਉਂਕਿ ਉਧਰ ਫੈਕਟਰੀ ਤਿਆਰ ਹੈ ਚੱਲਣ ਨੂੰ ਤੇ ਇੱਧਰ ਜਥੇਬੰਦੀਆਂ ਇਕੱਠੀਆਂ ਹੋ ਚੁੱਕੀਆਂ ਤੇ ਪਬਲਿਕ ਹੀਅਰਿੰਗ ਤੀਹ ਤਰੀਕ ਦੀ ਰੱਖੀ ਗਈ। ਉਸ ਤੋਂ ਪਹਿਲਾਂ ਸਤਾਈ ਤਰੀਕ ਦਾ ਇਕੱਠ ਯੂਨੀਅਨ ਦੇ ਵੱਲੋਂ ਜਾਂ ਇਹਨਾਂ ਜਥੇਬੰਦੀਆਂ ਦੇ ਵੱਲੋਂ ਰੱਖਿਆ ਗਿਆ ਕਿ ਜੇਕਰ ਲੋਕ ਜਿਹੜੇ ਆਪਣਾ ਇਤਰਾਜ਼ ਵੀ ਰੱਖਣਾ ਚਾਹੁੰਦੇ ਜਾਂ ਆਪਣੇ ਵਿਚਾਰ ਰੱਖਣਾ ਚਾਹੁੰਦੇ, ਪਹਿਲਾਂ ਖੁੱਲ੍ਹ ਕੇ ਇਸ ਦੇ ਉੱਤੇ ਚਰਚਾ ਕਰ ਲਈ ਜਾਵੇ, ਉਸ ਤੋਂ ਬਾਅਦ ਪਬਲਿਕ ਹੀਅਰਿੰਗ ਦੇ ਵਿੱਚ ਆਪਣੇ ਪੱਖ ਜ਼ਰੂਰ ਰੱਖੇ ਜਾਣਗੇ। ਪਰ ਹੁੰਦਾ ਕੀ ਆ ਕਿ ਇਹਨਾਂ ਦੇ ਪੱਖ ਸੁਣੇ ਜਾਂਦੇ ਆ? ਜੇ ਸੁਣੇ ਜਾਂਦੇ ਆ ਤਾਂ ਕਿੰਨੇ ਵੈਲਿਡ ਹੋਣਗੇ, ਉਹਦੇ ਤੇ ਵਿਚਾਰ ਹੋਊਗੀ, ਐਕਸ਼ਨ ਕੀ ਹੋਊਗਾ, ਫੈਕਟਰੀ ਚੱਲੇਗੀ ਜਾਂ ਬੰਦ ਹੋਵੇਗੀ? ਬੜੇ ਸਵਾਲ ਅਜੇ ਬਾਕੀ ਹੈ, ਉਹਨਾਂ ਸਵਾਲਾਂ ਦੇ ਜਵਾਬ ਅਜੇ ਭਵਿੱਖ ਦੇ ਗਰਭ ਦੇ ਵਿੱਚ ਹੈ। ਕਦੋਂ ਮਿਲਦੇ ਆ ਜਵਾਬ, ਕਿਹੋ ਜਿਹੇ ਹੋਣਗੇ, ਉਹਦੇ ਉੱਤੇ ਨਜ਼ਰਾਂ ਅਜੇ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.